ਗੋਇਲ ਸਾਹਿਬ ਕਹਿੰਦੇ ਵੀ ਕੋਈ ਦੁਨੀਆ ਦੀ ਸਾਇੰਸ ਅਜੇ ਤੱਕ ਬਣੀ ਨਹੀਂ ਹੈ ਜਿਹੜੀ ਖੂਨ ਬਣਾ ਸਕੇ।
ਹੂੰ
ਖੂਨ ਅੰਦਰ ਹੀ ਬਣਦਾ ਤੇ ਬਣਦਾ ਕਿਸੇ ਨੂੰ ਦਿਸਦਾ ਵੀ ਨਹੀਂ ਹੈ।
ਜੀ।
ਇਹਦਾ ਅੱਜ ਕੱਲ੍ਹ ਵੇਖਿਆ ਵੀ ਔਰਤਾਂ 'ਚ ਤੇ ਬੱਚਿਆਂ 'ਚ ਖੂਨ ਦੀ ਘਾਟ ਬਹੁਤ ਹੈ। ਕਈਆਂ ਨੂੰ ਅਨੀਮੀਆ ਦੀ ਸਮੱਸਿਆ ਹੋ ਜਾਂਦੀ ਹੈ, ਉਹਨਾਂ ਦੀ ਇੱਕ ਬੋਤਲ ਲੱਗੂਗੀ, ਦੋ ਲੱਗਣਗੀਆਂ, ਤਿੰਨ ਲੱਗਣਗੀਆਂ। ਖੂਨ ਕੁਦਰਤੀ ਤਰੀਕੇ ਨਾਲ ਵਧਾਉਣ ਦੇ ਕਿਹੜੇ-ਕਿਹੜੇ ਨੁਸਖੇ ਹੈਗੇ ਆ ਜਿਹੜੇ ਤੁਸੀਂ ਸੁਜੈਸਟ ਕਰੋਗੇ?
ਇਹਦੇ 'ਚ ਗੰਨੇ ਦਾ ਰਸ ਜਿਹੜਾ ਹੈਗਾ, ਉਸ ਤੋਂ ਵਧੀਆ ਕੋਈ ਚੀਜ਼ ਨਹੀਂ ਹੈ ਬਲੱਡ ਨੂੰ ਇਨਕਰੀਜ਼ ਕਰਨ ਵਾਸਤੇ।
ਹੂੰ
ਦੂਜੀ ਚੀਜ਼ ਹੈ ਵੀਟ ਗ੍ਰਾਸ ਦਾ ਪਾਊਡਰ। ਵੀਟ ਗ੍ਰਾਸ ਪਾਊਡਰ ਵਾਸਤੇ ਗ੍ਰੰਥਾਂ 'ਚ ਇੰਨਾ ਕੁ ਲਿਖਿਆ ਹੋਇਆ, ਵੀਟ ਗ੍ਰਾਸ ਜਿਹੜਾ ਹੈਗਾ ਉਹ ਕਣਕ ਦਾ ਜਵਾਰਾ ਹੀ ਆ, ਕਣਕ ਦੇ ਜਵਾਰੇ ਦਾ ਪਾਊਡਰ, ਉਹ ਉਹਦਾ ਜਿਹੜਾ ਪਾਊਡਰ ਹੈ ਇੱਕ ਚਮਚਾ ਡੇਲੀ ਖਾਣਾ, ਇੱਕ ਡੱਬਾ ਜਿਵੇਂ ਮੰਨ ਲਓ ਸੌ ਗ੍ਰਾਮ ਦਾ ਡੱਬਾ ਜਿਹਨੇ ਖਤਮ ਕਰ ਲਿਆ, ਇੱਕ ਬੋਤਲ ਖੂਨ ਚੜ੍ਹਨ ਦੇ ਬਰਾਬਰ ਉਹਦਾ ਅਸਰ ਆਉਂਦਾ ਹੈ, ਜਦੋਂ ਮਰਜ਼ੀ ਚੈੱਕ ਕਰਾ ਲਓ।
ਅੱਛਾ।
ਇਹ ਗ੍ਰੰਥ 'ਚ ਵੀ ਲਿਖਿਆ, ਅਸੀਂ ਅਜਮਾਇਆ ਵੀ ਆ, ਅਸੀਂ ਦਿੰਦੇ ਹਾਂ ਲੋਕਾਂ ਨੂੰ। ਸਾਡੇ ਕੋਲੇ ਆਲਰੇਡੀ ਮੇਰਾ ਆਪਣਾ ਫਾਰਮ ਹੈ ਜੀ, ਜਿਹਦੇ ਵਿੱਚ ਅਸੀਂ ਵੀਟ ਗ੍ਰਾਸ ਤਿਆਰ ਕਰਦੇ ਹਾਂ ਔਰ ਸਾਡੇ ਫਰੈਂਡ ਨੇ ਦੇਹਰਾਦੂਨ ਵੱਲ ਬੱਤੀ ਤੇਤੀ ਕਿੱਲੇ ਉਹਦਾ ਫਾਰਮ ਹੈ, ਉਹਦੇ 'ਚੋਂ ਤਿਆਰ ਹੁੰਦਾ।